ਦੇਖੋ, ਪਰਿਵਾਰ ਦੇ ਵਿੱਚ ਨਾ ਜਦੋਂ ਗਰੀਬੀ ਹੁੰਦੀ ਸੀ ਨਾ, ਤਾਂ ਰਿਸ਼ਤੇਦਾਰ ਵੀ ਬਾਹਰ 'ਚੋਂ ਆ ਕੇ ਮੁੜ ਜਾਂਦੇ ਸੀਗੇ ਯਾਰ। ਪਰਿਵਾਰ ਨੇ ਦੇਖੋ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਕੇ ਨਾ ਦੇਖੋ ਨੌਕਰੀ ਦੇ ਕਾਬਲ ਕਰਤਾ। ਜਦੋਂ ਪੁੱਤ ਪਹਿਲੀ ਵਾਰ ਘਰੇ ਵਰਦੀ ਦੇ ਵਿੱਚ ਆਇਆ ਨਾ, ਤਾਂ ਦੇਖੋ ਪਰਿਵਾਰ ਨੇ ਕਿੰਨਾ ਸਵਾਗਤ ਕੀਤਾ ਆਪਣੇ ਬੱਚੇ ਦਾ ਯਾਰ, ਅਤੇ ਨਗਰ ਵੀ ਦੇਖੋ ਕਿੰਨਾ ਖੁਸ਼ ਹੋਣਾ ਯਾਰ। ਰਿਬਨ ਕਟਾਈ ਦੀ ਰਸਮ ਵੀ ਕੀਤੀ ਇਸ ਫੌਜੀ ਨੇ ਯਾਰ। ਦੇਖੋ, ਪੁੱਤ ਨੇ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਦੇ ਲਈ ਕਿੰਨੀ ਹਿੰਮਤ ਦਿਖਾਈ ਹੈ ਯਾਰ। ਬਹੁਤ ਹੀ ਮਿਹਨਤ ਕਰਨੀ ਪੈਂਦੀ ਆ, ਫੇਰ ਜਾ ਕੇ ਮਾਂ ਪਿਓ ਦੇ ਸੁਪਨੇ ਪੂਰੇ ਹੁੰਦੇ ਨੇ ਬਈ। ਗਰੀਬੀ ਵਿੱਚੋਂ ਉੱਠਣਾ ਬਹੁਤ ਔਖਾ ਹੁੰਦਾ ਗਾ। ਚਾਅ ਚੜ੍ਹ ਗਿਆ ਆਪਣੇ ਬੱਚੇ ਨੂੰ ਦੇਖ ਕੇ ਮਾਂ ਪਿਓ ਨੂੰ, ਤਾਂ ਦੇਖੋ ਯਾਰ ਰੂਹ ਖੁਸ਼ ਹੋ ਗਈ ਆਪਣੇ ਮਾਂ ਪਿਓ ਦੀ ਯਾਰ। ਆਪ ਤਾਂ ਪੁੱਤ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਦੇ ਲਈ ਫੌਜ ਵਿੱਚ ਵਗ ਜਾਂਦੇ ਨੇ, ਅਤੇ ਪਰ ਫੌਜੀਆਂ ਨੂੰ ਪਤਾ ਕਿੰਨੇ ਰਿਸਕ ਦੇ ਵਿੱਚ ਰਹਿਣਾ ਪੈਂਦਾ, ਕਿੰਨੀਆਂ ਹੀ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ ਫੌਜ ਦੇ ਵਿੱਚ, ਫਿਰ ਜਾ ਕੇ ਡਿਊਟੀ ਕਰਦੇ ਨੇ ਯਾਰ। ਕਿੰਨੀ ਸਖਤ ਡਿਊਟੀ ਹੁੰਦੀ ਆ, ਕੋਈ ਸੌਖੀ ਨਹੀਂ ਹੁੰਦੀ ਫੌਜੀਆਂ ਦੀ ਡਿਊਟੀ। ਪੂਰੀ ਇਮਾਨਦਾਰੀ ਦੇ ਨਾਲ ਡਿਊਟੀ ਨਿਭਾਉਣੀ ਪੈਂਦੀ ਹੈ, ਫਿਰ ਜਾ ਕੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਹੁੰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।